ਗੁੱਡ ਆਫਟਰਨੂਨ ਗਾਇਜ਼, ਕਿੱਦਾਂ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਗੇ। ਗਾਇਜ਼, ਇੱਥੇ ਕਾਕਾ ਦੇਖੋ ਸੁੱਤਾ ਪਿਆ ਸੀ, ਮੇਰੀ ਆਵਾਜ਼ ਨਾਲ ਉੱਠ ਗਿਆ। ਸੋ ਪ੍ਰੀਆ ਕਰ ਰਹੀ ਹੈ ਪੈਕਿੰਗ, ਇਹ ਜਾ ਰਹੀ ਹੈ, ਪਤਾ ਨਹੀਂ ਹੁਣ ਕੱਲ ਜਾਏਗੀ ਕਿ ਅੱਜ, ਪਰ ਪੈਕਿੰਗ ਕਰ ਰਹੀ ਹੈ।
ਨਹੀਂ ਮੰਮਾ, ਇਹਨਾਂ ਨੂੰ ਕਹੋ ਅੱਜ ਹੀ ਨਹੀਂ ਜਾਣਾ।
ਇਹ ਪੁੱਤ ਨੇ ਜਾਣਾ ਵਾ।
ਨਹੀਂ ਜਾਣਾ।
ਚੱਲ ਨਹੀਂ ਜਾਂਦੀ, ਠੀਕ ਆ।
ਬਰਥਡੇ ਤੇ ਜਾਣਾ ਮੇਰੇ।
ਓਕੇ, ਸੋ ਗਾਇਜ਼ ਪੈਕਿੰਗ
ਕੱਲ ਰਾਤ ਨੂੰ ਜਾਣਾ।
ਤੈਨੂੰ ਮੈਂ ਨਾਲ ਲੈ ਆਏਂਗੀ, ਤੇਰਾ ਬਰਥਡੇ ਉੱਥੇ ਮਨਾਉਣਾ।
ਕਰਵਾ ਰਹੀ ਹਾਂ ਮੈਂ ਤੇ ਇੱਧਰ ਕੱਪੜੇ ਵਾਸ਼ ਕਰ ਰਹੇ ਹਾਂ ਆਪਾਂ। ਸੋ ਮਿਲਦੇ ਹਾਂ।
ਕੱਲ ਰਾਤ
ਹੁਣ ਪ੍ਰੀਆ ਜਾ ਰਹੀ ਹੈ ਤੇ ਘੰਟਾ ਇੱਕ ਤੱਕ ਜਾਏਗੀ, ਹਜੇ ਨਹੀਂ। ਤੇ ਬੇਬੀ ਇਹਦਾ ਫੀਡ ਫੀਡ ਦੇ ਰਹੀ ਹੈ ਬੀਬੀ ਨੂੰ ਤੇ ਮਾਸੀ ਕੰਘੀ ਕਰ ਰਹੀ ਹੈ।
ਕਿੰਨੇ ਵਜੇ ਆਏਗੀ? ਪੰਜ, ਸਾਢੇ ਪੰਜ।
ਤੇ ਹੁਣ ਪ੍ਰੀਆ ਆਏਗੀ ਨੈਕਸਟ ਟਾਈਮ।
ਅਸੀਂ ਸ਼ੁਕਰ ਕਰ ਰਹੇ ਹਾਂ ਕਿ ਅਸੀਂ ਆਪਣੇ ਲੁਧਿਆਣੇ, ਆਪਣੇ ਸ਼ਹਿਰ ਪਹੁੰਚੀਏ, ਆਪਣੇ ਮੁਹੱਲੇ ਪਹੁੰਚੀਏ।
ਸ਼ਹਿਰ
ਉਹ ਮੁਹੱਲੇ ਨੂੰ ਦੇਖ ਕੇ ਸਾਡੇ ਮਨ ਨੂੰ ਚੈਨ ਆਉਣੀ ਹੈ, ਕਿਉਂਕਿ ਮੈਂ ਆਪਣੀ ਲਾਈਫ 'ਚ ਕਦੇ ਵੀ ਆਪਣੇ ਘਰ ਤੋਂ ਇੰਨੀ ਇੰਨੇ ਟਾਈਮ, ਇੰਨੇ ਦਿਨ ਨਹੀਂ ਰਹੀ ਅਤੇ ਨਾ ਹੀ ਮੈਂ ਆਪਣੇ ਘਰ ਵਾਲੇ ਤੋਂ ਬਿਨਾਂ ਇੰਨੇ ਦਿਨ ਰਹੀ ਹਾਂ।
ਦਿਨ।
ਮੈਂ ਆਪਣੀ ਮੰਮੀ ਘਰੇ ਵੀ ਜਾਵਾਂ ਤਾਂ ਮੈਂ ਉਹ ਸਵੇਰੇ ਜਾਂਦੀ, ਮੈਨੂੰ ਸ਼ਾਮੀ ਮਿਲਣ ਆ ਜਾਂਦੇ ਹੈ। ਦੇਖ ਲਓ ਕਿ ਮੈਂ ਪੰਦਰਾਂ ਦਿਨ ਹੋ ਗਏ ਮੈਂ ਇੱਥੇ ਆਈ ਹੋਈ ਹਾਂ।
ਪੰਦਰਾਂ ਦਿਨ ਹੋ ਗਏ ਤੈਨੂੰ?
ਹੂੰ।
ਅੱਛਾ, ਚੱਲ ਬਹਾਨੇ ਨਾਲ ਰਹਿ ਹੋ ਗਿਆ, ਉੱਦਾਂ ਕਿੱਥੇ ਆਇਆ ਜਾਂਦਾ ਵਾ।
ਨਹੀਂ, ਚਲੋ ਫਿਰ ਵੀ ਬਹੁਤ ਔਖਾ ਯਾਰ।
ਹਮ, ਚਲੋ ਮਾਸੀ ਆਪਣੀ ਕੰਘੀ ਕੁੰਘੀ, ਮਾਸੀ ਨੂੰ ਭਾਜੜਾਂ ਪੈ ਗਈਆਂ, ਕੱਪੜੇ ਧੋਤੇ ਇਹਨਾਂ ਦੇ। ਹਾਂਜੀ ਹਾਂਜੀ ਯੈਸ
ਮੰਮਾ, ਤੁਸੀਂ ਵਲੌਗ ਬਣਾਉਂਦੇ ਇੱਧਰ?
ਹਾਂਜੀ।
five plus five plus equal to ਕਿੰਨਾ ਹੋਇਆ?
ਹੈ ਤੈਨੂੰ ਨਹੀਂ ਪਤਾ?
ਕੀ ਕੀ ਹੈ ਇਹਦਾ ਆਨਸਰ? ਤਾਂ ਮੈਂ ਲਿਖਿਆ ਹੋਇਆ ਕੀ ਆ?
ਹਮ ਟੈਨ।
five plus five. ਉਹ ਸੌਰੀ ਸੌਰੀ, ਗਲਤ ਕਰਤਾ।
ਗਾਇਜ਼, ਹੁਣ ਪ੍ਰੀਆ ਜਾ ਰਹੀ ਹੈ ਤੇ ਜਾਂਦੇ ਜਾਂਦੇ ਸਾਨੂੰ ਇੱਕ ਡਿਸ਼ ਖਵਾ ਕੇ ਜਾਏਗੀ, ਜੋ ਕਿ ਇਹਦੇ ਘਰ ਦੇ ਵਿੱਚ ਸਪੈਸ਼ਲ ਡਿਸ਼ ਹੈ।
ਅਲੀ
ਇਹਦੇ ਹੱਥ ਦੀ ਸਾਰੇ ਬਹੁਤ ਪਸੰਦ ਕਰਦੇ ਆ ਤੇ ਇਹਦੇ ਹੱਥ ਚੁੰਮ ਚੁੰਮ ਜਾਂਦੇ ਆ। ਤੇ ਅਸੀਂ ਕਿਹਾ ਦਿਖਾ ਫਿਰ ਬਣਾ ਕੇ। ਸੋ ਮੈਂ ਇਹਦੇ ਨਾਲ ਹੀ ਰੋਟੀ ਖਾ ਲੂੰਗੀ ਪ੍ਰੀਆ, ਮਸ਼ਰੂਮਸ ਦੇ ਨਾਲ ਹੀ।
ਹੂੰ। ਓਕੇ, ਵੈਸੇ ਨਾ ਤੁਸੀਂ ਮੈਨੂੰ ਲੱਗਦਾ ਨਹੀਂ ਕਿ ਤੁਸੀਂ ਰੋਟੀ ਖਾ ਪਾਓਗੇ, ਕਿਉਂਕਿ ਰੁੱਖੀਆਂ ਹੀ ਇੰਨੀਆਂ ਸਵਾਦ ਲੱਗਦੀਆਂ ਨੇ।
ਤੇ ਤੇ ਥੋੜ੍ਹੀਆਂ ਨੇ ਫਿਰ ਹਨਾ,
ਮੇਰੇ ਅੰਦਰ ਦੇਖੋ।
ਇਹ ਇਹ ਮੈਨੂੰ ਇਹ ਮੈਨੂੰ ਸਿਖਾਈਆਂ ਸੀ ਮੇਰੇ ਦੀਦੀ ਨੇ, ਸ਼ਾਇਨਾ ਦੀਦੀ ਹੈਗੇ ਆ ਮੇਰੇ।
ਮਤਲਬ ਨਨਾਣ, ਸਿਸਟਰ ਇਨ ਲਾ।
ਹਾਂ, ਉਹਨਾਂ ਨੇ ਮੈਨੂੰ ਸਿਖਾਈ ਸੀਗੀ ਅਤੇ ਉਹਨਾਂ ਦੀ ਰੈਸਪੀ ਨੂੰ ਮੈਂ
ਓਕੇ ਓਕੇ, ਫੋਲੋ ਕਰ ਕੀਤਾ।
ਫੋਲੋ ਕੀਤਾ।
ਹੂੰ, ਅੱਧੇ ਸੈਂਟੈਂਸ ਤੇਰੇ ਮੈਂ ਪੂਰੇ ਕਰਦੀ ਆ। ਕੋਈ ਨਹੀਂ, ਸਿੱਖ ਜੂਗੀ ਹੌਲੀ ਹੌਲੀ। ਸੋ ਗਾਇਜ਼, ਹੁਣ ਇਹ ਕੱਟ ਕਰ ਰਹੀ ਹੈ, ਕੋਈ ਇੰਨੀ ਔਖੀ ਨਹੀਂ ਹੈ। ਤੇ ਨਾਲ ਨਾਲ ਤੁਹਾਨੂੰ ਦੱਸਾਂਗੇ ਵੀ ਮਸ਼ਰੂਮ ਦੀ ਰੈਸਿਪੀ। ਤੇ ਮੰਗਾਏ ਅਸੀਂ ਚਨੇ ਤੇ ਪੂੜੀਆਂ ਕੱਢਣ ਲੱਗੇ ਆ ਬੱਚਿਆਂ ਨੂੰ। ਤੇ ਮਸ਼ਰੂਮ ਇਹਦੀ ਰੈਡੀ ਹੈ, ਬਟਰ ਕੱਢ ਦਿੱਤਾ, ਧੋ ਦਿੱਤੇ ਮਸ਼ਰੂਮ, ਗਾਰਲਿਕ ਪਾ ਕਰ ਦਿੱਤਾ ਨੇ ਚੌਪ। ਹਾਂਜੀ, ਕਿਆ ਹੁਆ?
ਭੁੱਖ,
ਭੁੱਖ ਲੱਗੀ?
ਜਲਦੀ ਬਣਾਓ ਜਲਦੀ।
ਹਾਂ ਹਾਂ, ਬਣਾ ਲੱਗੀ ਆ ਸਾਈਡ। ਬਸ ਆ ਗਏ ਪੂੜੀਆਂ, ਉਹ ਛੋਲੇ ਆ ਗਏ ਆ। ਤੇ ਗਾਇਜ਼, ਮਿਲਦੇ ਆ ਤੁਹਾਨੂੰ, ਹੁਣ ਰੈਸਪੀ ਤਿਆਰ ਕਰਨ ਲੱਗੀ ਹੈ। ਲੋ ਜੀ, ਫਸਟ ਪੂੜੀ।
ਬੱਚਿਆਂ ਨੇ ਫਰਮਾਇਸ਼ ਪਾਈ ਪੂੜੀਆਂ ਛੋਲੇ ਦੀ ਤੇ ਆਇਲ ਹਜੇ ਠੰਡਾ ਲੱਗ ਰਿਹਾ ਮੈਨੂੰ। ਲੋ ਜੀ, ਮਸ਼ਰੂਮ ਗਏ। ਹਾਂਜੀ, ਪਹਿਲਾਂ ਇਹਦੇ ਚ ਮਸ਼ਰੂਮ ਕੀ
ਪਹਿਲਾਂ ਅਸੀਂ ਮੈਲਟ ਕਰਨਾ ਬਟਰ, ਫਿਰ ਉਸ ਤੋਂ ਬਾਅਦ ਪਾਣੀ ਆਪਾਂ ਗਾਰਲਿਕ।
ਹੂੰ ਹੂੰ ਸਮੈਲਸ ਗੁੱਡ, ਖੁਸ਼ਬੂ ਵਧੀਆ ਆ ਰਹੀ ਹੈ।
ਜੇ ਅਗਰ ਆਪਾਂ ਕਾਲੀ ਮਿਰਚ ਚਿਕਨ ਵੀ ਬਣਾਉਣਾ ਹੋਵੇ ਨਾ, ਉਹ ਵੀ ਸੇਮ ਇੱਦਾਂ ਹੀ ਰੈਸਿਪੀ ਹੈ।
ਓਕੇ।
ਬਟਰ ਦੇ ਵਿੱਚ ਆਪਾਂ ਪਾਉਣਾ ਗਾਰਲਿਕ ਅਤੇ ਉਸ ਤੋਂ ਬਾਅਦ ਆਪਾਂ ਪਾਉਣਾ ਚਿਕਨ।
ਹੂੰ ਹੂੰ
ਚਿਕਨ ਦੇ ਉੱਤੇ ਪਾ ਦੇਣੀ ਕਾਲੀ ਮਿਰਚ ਐਂਡ ਅਗਰ ਤੁਸੀਂ ਹਰੀ ਮਿਰਚ ਖਾਣੀ ਹੈ, ਖਾ ਮਤਲਬ ਤੁਹਾਨੂੰ ਟੇਸਟ ਲੱਗਦੀ ਹੈ, ਅਤੇ ਤੁਸੀਂ ਚੀਰਾ ਜਿਹਾ ਦੇ ਕੇ ਦੋ
ਹੂੰ ਹੂੰ ਤੇਜ਼ ਕਰਦਾ ਨੀਚੋਂ ਫਲੇਮ ਕਰਦਾ।
ਅਤੇ ਜਦੋਂ ਥੋੜ੍ਹਾ ਪੱਕ।
ਗ੍ਰੀਨ ਚਿੱਲੀ ਨਹੀਂ ਪਾਣੀ?
ਨਹੀਂ ਪਾ ਦੇਵਾਂ? ਵਧੀਆ ਲੱਗੂਗੀ ਤੁਹਾਨੂੰ।
ਨਹੀਂ, ਉਹ ਬੱਚੇ ਨਹੀਂ ਖਾਣਗੇ। ਚੱਲ ਹੁਣ ਕੋਈ ਨਹੀਂ, ਫਿਰ ਸੜ ਜਾਣਾ। ਸਲੋ ਕਰਤੀ।
ਹੁਣ
ਚਲੋ। ਵਾਓ, ਸਮੈਲਸ ਗੁੱਡ। ਦੇਖੋ ਬਈ ਗਾਇਸ, ਜਿਨ੍ਹਾਂ ਨੇ ਰੈਸਪੀ ਸਿੱਖਣੀ ਹੈ, ਸੋ ਇਸ ਸਟਾਈਲ ਨਾਲ ਬਣਾਓ ਮਸ਼ਰੂਮ। ਕੀ ਨਾਮ ਹੈ ਰੈਸਿਪੀ ਦਾ? ਗਾਰਲਿਕ।
ਕਾਲੀ ਕਾਲੀ ਮਿਰਚ ਮਸ਼ਰੂਮ।
ਨਮਕ ਪਾ ਦਿੱਤਾ ਇਹਦੇ ਵਿੱਚ ਗਾਇਸ। ਹੁਣ ਜਾਏਗਾ ਕਾਲੀ ਮਿਰਚ,
ਜਾਏਗੀ, ਇਹ ਫੀਮੇਲ ਹੈ।
ਸੌਰੀ, ਜਾਏਗੀ ਕਾਲੀ ਮਿਰਚ। ਇਹ ਜ਼ਿਆਦਾ ਹੋ ਗਿਆ,
ਕਿਆ ਜ਼ਿਆਦਾ ਹੋ ਗਿਆ?
ਮੇਰਾ ਇੱਧਰ ਤੇਲ ਸੜੀ ਜਾ ਰਿਹਾ। ਛੋਲੇ ਪੂਰੀਆਂ ਦੀ ਪਲੇਟ ਸੱਜ ਚੁੱਕੀ ਹੈ ਤੇ ਜਾ ਰਹੀ ਹੈ ਆਯੂਸ਼ ਕੋਲ। ਲੋ ਆਯੂਸ਼, here you go. ਮੋਲੇ, ਤੇਰੀ ਵੀ ਲਿਆਵਾਂ? ਆ ਸਾਰਾ ਗਿੱਲਾ ਮੂੰਹ ਚ ਪਾ ਪਾ ਕੇ ਕਰ ਲਿਆ। ਛੋਟਾ ਬੇਬੀ, ਮੈਂ ਬਣਾਉਣਾ ਭੁੱਲ ਗਈ। ਇਹਨੇ ਮਲਾਈ ਪਾਈ ਵਿੱਚ, ਲਾਸਟ ਤੇ ਨਿੰਬੂ ਸਕਿਊਜ਼ ਕੀਤਾ ਤੇ ਬਣ ਗਈ ਹੈ ਸਾਡੀ ਮਲਾਈ।
ਇੰਨੀ ਯੰਮੀ ਬਣੀ ਨਾ, ਮਜ਼ਾ ਆ ਗਿਆ।
ਮੈਂ ਤਾਂ ਜਰਾ ਕੁ ਲਊਂਗੀ। ਪ੍ਰੀਆ ਨੇ ਮਸ਼ਰੂਮ
ਪਾਣੀ ਦੋ।
ਹੂੰ।
ਬਹੁਤ ਟੇਸਟੀ ਬਣਾਈ ਹੈ ਪ੍ਰੀਆ, ਸੱਚੀ ਬਹੁਤ ਸਵਾਦ ਬਣੀ।
ਜਿੱਦਾਂ ਗ੍ਰੇਵੀ ਵਾਲੇ ਨਹੀਂ ਹੁੰਦੇ, ਉਦਾਂ ਹੈ।
Thank you.
ਰੋਟੀ ਨਾਲ ਖਾ ਰਹੀ ਹਾਂ, ਬਹੁਤ ਟੇਸਟੀ।
ਤੇ ਮੋਲੀ ਨੂੰ ਵੀ ਬਹੁਤ ਟੇਸਟ ਲੱਗੀ। ਮੋਲੀ ਕਹਿੰਦਾ ਸੇਮ ਏਦਾਂ ਲੱਗ ਰਿਹਾ ਕਿ ਜਿਵੇਂ ਬਾਜ਼ਾਰੀ ਹੁੰਦੇ ਆ।
ਹੂੰ, ਵੈਰੀ ਯੰਮੀ।
ਕਾਲੇ ਨਮਕ ਤੇ ਜ਼ਿਆਦਾ ਟੇਸਟ ਵਧੀਆ ਆਉਂਦਾ।
ਖਾ ਲਾ ਮੇਰੇ ਪੁੱਤ।
ਕਾਲੀ ਮਿਰਚ ਮਾਸੀ ਨੂੰ ਵੀ ਦੇ ਦੀ।
ਨਹੀਂ, ਮੈਂ ਨਹੀਂ ਖਾਣੇ, ਤੁਸੀਂ ਖਾਓ, ਮੈਂ ਤਾਂ ਨਹੀਂ ਸੀ। ਦੋ ਤਿੰਨ ਮੇਰੇ ਨੰਬਰ ਤੇ ਡਬਲ ਫਾਈਵ ਟੂ ਫਾਈਵ
ਗਾਇਜ਼ ਹੁਣ, ਹਾਂਜੀ ਗਾਇਜ਼, ਹੁਣ ਪ੍ਰੀਆ ਜਾ ਰਹੀ ਹੈ ਤੇ ਇੱਧਰ ਦੇਖੋ ਕਾਕਾ ਸਾਡੇ ਨਾਲ ਹੁਣ ਪਛਾਣ ਹੋਈ ਸੀ ਇਹਨੂੰ ਤੇ ਹੁਣ ਇਹ ਜਾ ਰਿਹਾ। ਦੇਖੋ ਘੁੱਗੂ ਬਣਿਆ ਪਿਆ ਇਹ, ਇਹ ਦੰਦੀਆਂ ਕੱਢ ਰਿਹਾ। ਤੇ ਹੁਣ ਤੁਸੀਂ ਕਦੋਂ ਆਓਗੇ?
ਆ ਚੈੱਕ ਕਰ, ਅੱਠ ਹਜ਼ਾਰ ਰੁਪਏ।
ਹੈਂ, ਟੋਟਲ ਲਾਇਆ ਸੀ?
ਹੂੰ।
ਲਾਇਆ ਸੀਗਾ।
ਉਹ ਦੇਖੋ।
ਬਿੰਡੇ ਮੇਰੇ ਬਿੰਡੇ ਮੇਰੇ ਬਿੰਡੇ, ਅੱਜ ਗੱਲਾਂ ਖੋਚ ਮਾਈ ਆ ਖੋਚ ਤੇਰੀ ਯਾਦ ਆ ਗਈ।
ਹਾਂਜੀ ਗਾਇਜ਼, ਕੈਬ ਆ ਚੁੱਕੀ ਹੈ, ਪ੍ਰੀਆ ਨੇ ਕਰਵਾਈ ਕੈਬ ਬੁੱਕ ਤੇ ਹੋ ਰਹੀ। ਲੈ ਪ੍ਰੀਆ ਆਪਣਾ ਸਮਾਨ ਰੱਖ ਰਹੀ ਹੈ, ਇੰਨਾ ਲਿਆਈ ਸੀ ਸਮਾਨ।
ਮੈਂ ਰੱਖ।
ਗਾਇਜ਼ ਹੁਣ ਇੱਧਰ ਆਯੂਸ਼ ਰਾਜਾ ਜੀ ਸੌਣ ਲੱਗੇ ਆ, ਇਹ ਜਾਨ ਖਾ ਰਿਹਾ। ਹਾਂਜੀ, ਕੀ ਕਹਿ ਰਹੇ ਹੋ? ਕੱਲ ਕੀ ਤੁਹਾਡਾ?
ਬਰਥਡੇ।
ਹਾਂ, ਕੱਲ ਇਹਦਾ ਬਰਥਡੇ ਹੈ, ਪੂਰੀ ਪਲੈਨਿੰਗ ਕਰ ਰਿਹਾ ਕੀ ਕਰਨਾ ਕੀ ਨਹੀਂ, ਜਾਨ ਪੂਰੀ ਖਾ ਰਿਹਾ। ਪਰ ਮੈਂ ਇਹੀ ਕਿਹਾ ਵਾ ਨਾਰਮਲ ਹੀ ਕਰਨਾ ਆਪਾਂ, ਛੋਟਾ ਜਿਹਾ ਛੋਟਾ ਜਿਹਾ ਕੇਕ ਕੱਟ ਦਾਂਗੇ ਬਸ।
ਨੋਮਰਾ ਵੀ ਕੇਕ ਨਹੀਂ ਵੰਡਣਾ? ਚਾਕਲੇਟ ਵਾਲਾ।
ਹਾਂ, ਚਾਕਲੇਟ ਵਾਲਾ ਤੈਨੂੰ ਖਵਾ ਦਾਂਗੇ, ਬਾਕੀ ਤੈਨੂੰ ਸੂਟ ਲੈ ਦਾਂਗੀ ਬਸ।
ਇਹਨੇ ਸਾਈਜ਼ ਇਹਨੇ ਸਾਈਜ਼ ਦਾ ਠੀਕ।
ਹਾਂ ਠੀਕ ਆ, ਉਹ ਪਾਪਾ ਲੈ ਆਉਗੇ ਤੇ ਹਾਂ ਗਿਫਟ ਵੀ ਲੈ ਕੇ ਦਊਂਗੀ, ਸੂਟ ਲੈ ਕੇ ਦਊਂਗੀ ਸੋਹਣਾ ਜਿਹਾ ਨਾਨੀ।
ਤੇ ਗਿਫਟ? ਪਰ ਮੈਂ ਕਿਸੇ ਨੂੰ ਬੁਲਾਉਣਾ।
ਹੈਲੋ, ਬੰਦ ਕਰ ਲੈਟਾ।
ਹਾਂ ਤੇ ਹੁਣ ਗਾਈਜ਼ ਹੁਣ ਅਸੀਂ ਸੌਣ ਲੱਗੇ ਆ। ਹਾਂਜੀ, ਤੂੰ ਕੁਛ ਪਲੈਨਿੰਗ ਕੀਤੀ ਭਰਾ ਵਾਸਤੇ?
ਨਹੀਂ, ਪਲਾਨਿੰਗ ਕਰੂੰਗਾ, ਗਿਫਟ ਲੈ ਆਉਂਗਾ।
ਲੋਕੀ ਇਹਨਾਂ ਨੇ ਬਾਰਾਂ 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 ਵਜੇ ਕੇਕ ਕੱਟਦੇ ਨੇ, ਤੁਸੀਂ ਹੋਰ ਚੁੱਪ ਚਪੀਤੇ ਬਾਰਾਂ ਵਜੇ ਕੇਕ ਕੱਟ ਲੈਂਦੇ, ਚਲੋ ਜੀ ਜਨਮ ਦਿਨ ਹੋ ਗਿਆ।
ਬਾਰਾਂ ਬਾਰਾਂ ਵਜੇ, ਬਾਰਾਂ ਵਜੇ ਪਹਿਲਾਂ ਕੇਕ ਲੈਣ ਦੋ, ਕੱਟ ਲਓ। ਭਈਆ ਜੀ,
ਆਪਾਂ ਵੀ ਐਤਕੀ ਐਂ ਹੀ ਕਰਨਾ ਵਾ, ਠੀਕ ਆ।
ਪਰ ਬਿਨਾਂ ਦੱਸੇ, ਠੀਕ ਆ?
ਹਾਂ ਠੀਕ ਆ। ਸੋ ਚਲੋ ਹੁਣ ਵਲੌਗ the and ਕਰੀਏ। ਹਾਂ ਓਕੇ,
ਭਾਵੇਂ ਜਿੰਨਾ ਮਰਜ਼ੀ ਟਾਈਮ ਹੋ ਜਾਏ।
ਅੱਛਾ ਠੀਕ ਆ।
ਹਾਂ ਭਈਆ, ਫਿਰ ਯਾਰ ਚੱਜ ਦਾ ਗਿਫਟ ਲਿਆਈ ਥੋੜਾ ਉਹ ਤਾਂ ਘੈਂਟ ਵਾ।
ਗਿਫਟ ਦੀ ਆਖਰ ਆਈ ਇਹਨਾਂ ਨੂੰ, ਵਧੀਆ ਜਿਹਾ ਲਿਆਈ। ਉਹਦੇ ਪਾਪਾ ਤੇਰੇ ਕਹਿੰਦੇ ਗਿਫਟ ਦਾ ਲਾਲਚੀ ਹੈ, ਕਿ ਅਸੀਂ ਜੋ ਮਰਜ਼ੀ ਲੈ ਕੇ ਆਈਏ।
ਚਲੋ ਅਸੀਂ ਭਾਵੇਂ ਤੇਰੇ ਵਾਸਤੇ ਇੱਕ ਸੁੱਕਾ ਬਨਾਨਾ ਦਾ ਛਿਲਕਾ ਲੈ ਆਈਏ, ਤੈਨੂੰ ਐਕਸੈਪਟ ਕਰਨਾ ਪੜੇਗਾ।
ਠੀਕ ਆ।
ਕਹਿ ਤੂੰ ਨਾ ਹੀ ਨਹੀਂ।
ਭਗਵਾਨ ਜੀ ਤੁਹਾਡੇ ਪੈਰ ਹੀ ਹੱਥ ਲਾਣਾ, ਤੁਸੀਂ ਕੁਛ ਲਿਆਏ ਨਾ।
ਹਾਂ।
ਲਾ ਦੋ, ਲਓ।
ਹੈਲੋ, ਤੁਹਾਨੂੰ ਭਗਵਾਨ ਨਾ ਬਹੁਤ ਕੁਛ ਦਊ।
ਅੱਛਾ,
ਤੁਸੀਂ
ਮੈਂ ਤੈਨੂੰ ਬਨਾਨਾ ਛਿਲਕਾ ਦਊਂਗਾ, ਪਰ ਮੈਂ ਤੈਨੂੰ ਬਨਾਨਾ ਦਾ ਛਿਲਕਾ ਦਊਂਗਾ।
ਤੁਹਾਨੂੰ ਭਗਵਾਨ ਨਾ ਬਹੁਤ ਕੁਝ ਦਊਗਾ।
ਹਾਂ, ਨਹੀਂ ਦਿੰਦਾ ਤੈਨੂੰ, ਟੈਨਸ਼ਨ ਨਾ ਲੈ।
ਪਿਛਲੀ ਵਾਰੀ ਗੋਨੇ ਦਿੱਤੀ ਨਹੀਂ ਸੀ ਪੰਜ ਸੌ ਰੁਪਏ ਦੀ।
ਹੂੰ।
ਉਹਨੇ ਰਾਤੀ ਉਹਨੇ ਪਤਾ ਕੀ ਕਰਨਾ ਪੈਣਾ।
ਹਾਂ।
ਵਾਹ ਵਾਹ।
ਮੈਂ ਮੈਂ ਤੈਨੂੰ ਫਟੀ ਹੋਈ ਬਨੈਣ ਵੀ ਦਊਂਗਾ ਨਾਲ।
ਤੇਰੀ ਐਕਟਿੰਗ ਲਾਂਦੇ ਪਾਪਾ। ਓਏ ਹੋਏ।
ਚੱਲ
ਤੇਰੀ।
ਕੀ
ਮੇਰੇ ਤੋਂ ਹੈਗੀ ਆ ਤਾਂ ਹੀ ਦਊਂਗਾ।
ਹੈ?
ਇਹਨੇ ਕਹਿਣਾ ਗਾਇਸ ਮੈਨੂੰ ਸੂਟ ਚਾਹੀਦਾ, ਮੈਂ ਸੂਟ ਦੇ ਵਿੱਚ
ऐसे नहीं बोलते,
ਹਾਂ,
ਫਟੀ ਹੋਈ ਬਨੈਣ ਦੇ
ऐसे नहीं बोलते।
ਆ ਦੇ ਲਾ, ਉਹ ਕਹਿੰਦਾ ਐਸੇ ਨਹੀਂ ਬੋਲਤੇ ਬਈ, ਵਧੀਆ ਗਿਫਟ ਦੇਣਾ ਮੋਲੇ।
ਦੂੰਗਾ। ਤੇ ਮੈਨੂੰ ਬੜੀ ਜ਼ਿਆਦਾ ਚੰਦ ਕੱਢ ਕੇ ਦੇ ਦੂੰਗਾ ਪਰ
ਹਾਂ, ਆਪਾਂ ਸੂਟ ਲੈ ਦੇਣਾ ਇਹਨੂੰ ਬਸ ਸੋਹਣਾ ਨਿੱਘਾ ਆ, ਤਾਂ ਜੋ ਕਿ ਸਰਦੀਆਂ 'ਚ ਨਿੱਘਾ ਰਵੇ।
ਤੇਰਾ ਬਰਥਡੇ ਆਇਆ ਨਹੀਂ ਹੈ।
ਹਨਾ?
ਮੇਰੀ ਬੇਇੱਜ਼ਤੀ ਕਰ ਦੇ।
ਬੇਇੱਜ਼ਤੀ ਪਾਗਲ, ਮੈਂ ਤੈਨੂੰ ਕਿਹਾ ਨਿੱਘਾ ਰਹੂਗਾ ਤੂੰ। ਠੀਕ ਆ, ਓਕੇ ਆ। ਹਾਂ।
ਪਰ ਮੈਂ ਗਿਫਟ ਚ
ਹੂੰ।
ਕਰ ਲੂੰ।
ਕਰ ਕਰ
ਕਾਰ ਲੈ ਦਾਂਗੇ ਤੈਨੂੰ।
ਜੇ ਮੈਨੂੰ ਉਹਦੇ ਵਧੀਆ ਦੇਖਿਆ ਨਾ ਕੋਈ ਟੁਆਈ ਸ਼ਾਪ ਤੇ, ਉਹ ਲੈਣੀ।
ਓਕੇ, ਠੀਕ ਆ।
ਹਾਂ, ਏਦਾਂ ਦਾ ਲਾਭ ਮੰਗ ਲੇਗਾ, ਲੱਖ ਰੁਪਏ ਦਾ ਘਰ ਮੈਨੂੰ ਵਧੀਆ ਲੱਗਿਆ। ਚੈੱਕ ਕੱਢੋ ਛੇਤੀ ਛੇਤੀ।
ਹੈਲੋ, ਲੱਖ ਰੁਪਏ ਦੀ ਕਾਰ ਹੈ।
ਆ ਕੇ ਲੱਡੂ
ਆਹ ਦੇ ਪੈਰ ਮਾਰਦਾ ਪਿਆ ਬੈੱਡ ਨਾਲ।
ਪੈਰ ਭਜਾਈ ਨੇ, ਜਾ ਲਾਈਟ ਬੰਦ ਕਰ।
ਤੇ ਹਾਂਜੀ,
ਹਾਂਜੀ,
ਚਲੋ ਹੁਣ ਆਯੂਸ਼ ਸੋ ਜਾ, ਤੇਰਾ ਬਰਥਡੇ ਕੱਲ੍ਹ ਆ ਤੇ ਤੈਨੂੰ ਸੈਲੀਬ੍ਰੇਟ ਕਰ ਦਾਂਗੇ ਛੋਟਾ ਜਿਹਾ ਕੇਕ ਲਿਆ ਕੇ।
ਇਹਨਾਂ ਕੇਕ ਲਿਆ ਕੇ ਪੇਸਟਰੀ ਕੱਟ ਦਾਂਗੇ।
ਹੋਰ ਨਾਲੇ ਸੋਹਣਾ ਜਿਹਾ ਗਿਫਟ ਲੈ ਦਾਂਗੇ, ਬਣ ਗਿਆ।
ਪੇਸਟਰੀ ਕੱਟਣੀ ਹੈ।
ਨਹੀਂ, ਕੇਕ ਕੱਟਾਂਗੇ।
ਪੇਸਟਰੀ ਪੇਸਟਰੀ ਤੇ ਪੇਸਟਰੀ ਕੇਕ ਨਹੀਂ ਹੁੰਦੀ।
ਮਨੀ ਗਿਆ ਬਰਥਡੇ ਮੁੰਡੇ ਦਾ।
ਉਹਦੇ ਉੱਤੇ ਇੱਕ ਮੋਮਬੱਤੀ ਲਾ ਕੇ ਹੈਪੀ ਬਰਥਡੇ ਟੂ you ਕੱਟਤਾ, ਖਾ ਲਓ।
ਕੀ ਬਾਡੇ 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 ਲਾਇਆ ਤੂੰ।
ਹਾਂ, ਚੱਲ ਸ਼ੌਂਕ ਆ ਇਹਨੂੰ, ਗਿਫਟ ਲੈ ਦੇਣਾ ਤੇ ਕੇਕ ਕਟਾ ਦੇਣਾ ਬਸ ਛੋਟਾ ਜਿਹਾ।
ਗਿਫਟ ਮੈਨੂੰ ਵੀ ਲੈ ਕੇ ਦੇਣਾ ਹੈ, ਬਰਥਡੇ ਹੋ ਗਿਆ, ਮੈਨੂੰ ਵੀ ਚਾਹੀਦਾ।
ਤੇਰਾ ਕਿਹੜਾ, ਤੂੰ ਐਵੇਂ ਹੀ ਪੈ ਹੋ ਗਿਆ ਐਡ।
ਮੈਨੂੰ ਲੈ ਕੇ ਦਿੱਤਾ, ਮੈਨੂੰ ਲੈ ਕੇ ਦਿੱਤਾ ਕੋਈ ਗਿਫਟ ਤੁਸੀਂ ਆਪਣੀ ਯਾਰੀ
ਹਾਂ, ਲੈ ਤਾਂ ਹੀ ਤੇ।
ਤੇਰਾ ਬਰਥਡੇ ਆਊਗਾ ਔਰੋਂ ਮਿਲਣਾ ਹੈ।
ਨਹੀਂ ਲੈ ਕੇ।
ਹਾਂ।
ਵੱਡਾ ਭਰਾ ਗੱਲਾਂ ਮੰਨਦਾ ਹੈ। ਤੂੰ ਵੱਡਾ ਹੋ ਗਿਆ ਹੈ ਨਾ।
ਵੱਡਾ ਪਰ ਚਪੇੜ ਵੀ ਮਾਰਦਾ ਹੈ।
ਹਾਂ। ਓਏ
ਫਿਰ ਗਿਆ, ਮੈਨੂੰ ਕੁਛ ਨਹੀਂ, ਮੈਨੂੰ ਕੋਈ ਪ੍ਰੋਬਲਮ,
ਨਾ ਨਾ।
ਮੈਂ ਵੀ ਲਊਂਗਾ, ਜੋ ਮਰਜ਼ੀ ਕਰ ਲਓ।
ਅੱਛਾ,
I don't problem.
I don't problem.
ਚਲੋ ਹੁਣ ਸੋਈਏ ਆਪਾਂ, ਚਲੋ।
ਅੱਜ ਦੀ ਅੱਜ ਦੀ
ਹੂੰ।
ਐਂਡਿੰਗ ਮੈਂ ਕਰੂੰਗਾ।
ਚੱਲ ਕਰ ਲਾ ਫਿਰ।
ਹਾਂਜੀ ਗਾਇਸ, ਅਸੀਂ ਹੁਣ ਸੌਣ ਲੱਗੇ।
ਹਾਂ। ਹਾਂ।
ਐਸੇ ਨਾਲ ਹੀ ਵਲੌਗ ਦਾ ਕਰਦੇ ਹਾਂ ਐਂਡ।
ਹਾਂ।
ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ।
ਜੀਛੀ ਦਾ ਟੁੱਟਿਆ
ਕੱਲ੍ਹ ਮਿਲਦੇ ਹਾਂ ਇੱਕ ਨਵੇਂ ਵਲੌਗ ਨਾਲ। Bye bye guys, stay tuned, take care and.
I ਜੀਛੀ।